ਕੋਟਲੇ ਵਾਲੇ ਪੀਰ ਦਾ। ਬੀਬੀ, ਮਾਂ ਕਾਲਕਾ, ਮਾਂ ਮਸਾਣੀ ਤੇ ਬਾਬਾ ਘੋਰੀ ਪੀਰ ਆ ਕੇ ਖੜ ਗਏ। ਆਂਦਾ ਇਹਨਾਂ ਨੇ ਭਾਂਡੇ ਮੂਧੇ ਮਾਰਤੇ, ਮੁੰਡੇ ਵੱਜ ਗਏ ਮੂਧੇ ਕਿ ਨਹੀਂ ਵੱਜੇ ਵੀ? ਹੈਂ? ਵੱਜ ਗਏ। ਆਂਦਾ ਜਿਵੇਂ ਗੁਲੇਲ ਚੱਕੀ ਏ, ਕਾਂ ਭੱਜਦਾ ਨਾ, ਆਂਦਾ ਹਾਂਗ ਕਾਂਗ ਦੇ ਵਿੱਚ ਮਾਵਾਂ ਧੀਆਂ ਐ ਭੱਜ ਕੇ ਆਈਆਂ। ਬੋਲ ਸੱਚੇ ਦਰਬਾਰ ਕੀ। ਹਾਂਗ ਕਾਂਗ ਗਏ ਸੀ। ਆਂਦਾ ਗੱਲ ਨਹੀਂ ਕੋਈ ਬਾਤ, ਹੋ ਗਿਆ ਪੁੱਠਾ ਕੰਮ। ਹੱਕ ਓਏ। ਘੋਰੀ ਮਸਾਣੀ ਬੜੇ ਬੰਦਾ ਦਿੱਤਾ ਲਾ, ਘਰ ਦੇ ਵਿੱਚ ਕੰਜਰਖਾਨਾ ਦਿੱਤਾ ਪਾ, ਆਂਦਾ ਰੋਟੀ ਨੂੰ ਵੀ ਆਵਾਜ਼ਾਰ ਦਿੱਤੇ ਕਰਾ। ਐਵੇਂ ਹੀ ਆ ਵੀ ਰੋਟੀ ਦਾ ਆਵਾਜ਼ਾਰ ਹੋ ਗਏ ਬੀਬੀ। ਮੁੰਡਾ ਤੇਰਾ ਦੁਬਈ ਤੋਂ ਆਇਆ ਸੀ, ਤੂੰ ਹਾਂਗਕਾਂਗ ਤੋਂ ਆਈ ਸੀ, ਕੋਈ ਹਾਲ ਨਹੀਂ ਹੁੰਦਾ ਸੀ। ਕੋਈ ਕੰਮ ਨਹੀਂ ਚੱਲਦਾ, ਜਿੱਧਰ ਜਾਂਦੀ ਕੋਈ ਨਾਂਹ ਹੁੰਦੀ ਆ। ਬੇਟਾ, ਹਾਂ ਤੇ ਹਾਂ, ਨਹੀਂ ਤੇ ਨਾ ਕਹਿਣੀ, ਜਿੱਥੇ ਗੱਲ ਗਲਤ ਆਈ ਉੱਥੇ ਨਹੀਂ ਮੋੜ। ਤੇ ਮੇਰਾ ਫਿਰਦਾ ਤੇਰੇ ਘਰੇ ਸ਼ੋਰ। ਬੋਲ ਸੱਚੇ ਦਰਬਾਰ ਕੀ ਜੈ। ਹੱਕ ਓਏ। ਮਾਤਾ, ਉਹਨੇ ਜਨਾਨੀ ਨੇ ਐਸਾ ਕੰਮ ਕਰਵਾਇਆ, ਚਲੋ ਜੈਸੀ ਦੇ ਕੰਨੀ ਵਾਲਾ, ਵੈਸੀ ਦੇ ਭੰਨੀ ਵਾਲਾ, ਜੈਸੀ ਦੇ ਇੱਜ਼ਤ ਵੈਸੀ ਮੁਰਾਦ। ਪਰ ਉਹ ਦੁਨੀਆ ਤੋਂ ਚੱਲ ਵਸੀ ਆ, ਜਿਹਨੇ ਬੀਬੀ ਨੇ ਤੇਰਾ ਨੁਕਸਾਨ ਕੀਤਾ ਸੀ। ਬੋਲ ਸੱਚੇ ਦਰਬਾਰ ਕੀ। ਦੁਨੀਆ ਤੋਂ ਚੱਲ ਵਸੀ ਆ। ਬੋਲ ਸੱਚੇ ਦਰਬਾਰ ਕੀ ਜੈ। ਹੱਕ ਓਏ। ਤੇਰੇ ਮੁੰਡੇ ਦੇ ਉੱਤੇ ਵੀ ਐਸੀ ਚੀਜ਼ ਲੱਗੀ ਖੜੀ ਆ ਕਿ ਤੈਨੂੰ ਟੁੱਟ ਟੁੱਟ ਪੈਂਦਾ, ਟੁੱਟ ਟੁੱਟ ਪੈਂਦਾ। ਬੋਲ ਸੱਚੇ ਦਰਬਾਰ ਕੀ। ਮਾੜੀ ਮਾੜੀ ਗੱਲ ਦਾ ਗੁੱਸਾ ਕਰਦਾ।
ਇੱਕ ਤੇ ਮਾਂ ਮਸਾਣੀ ਤੇ ਮੋਹਣੀ ਦਾ ਪਹਿਰਾ ਪੁਲਟ ਲੱਗਾ ਖੜਾ, ਇਹ ਕੰਮ ਖਰਾਬ ਕਰਦਾ। ਕਿਉਂਕਿ ਘਰ ਦੇ ਵਿੱਚ ਜ਼ਬਾਨ ਤੋਂ ਜਿਹੜੀ ਤੂੰ ਪੀਰਾਂ ਫਕੀਰਾਂ ਦੇਵੀ ਦੇਵਤਿਆਂ ਕੇ ਸੁੱਖ ਕਹਿੰਦੀ ਸੀ, ਤੇਰੀ ਪੂਰੀ ਹੋ ਜਾਂਦੀ ਸੀ, ਪਰ ਹੁਣ ਤੇਰਾ ਕੁਛ ਨਹੀਂ ਪੂਰਾ, ਕੁਛ ਨਹੀਂ ਪੂਰਾ। ਹੁਣ ਮੈਨੂੰ ਇਹ ਦੱਸ, ਇਹ ਚੀਜ਼ਾਂ ਪਿੱਛੇ ਕਰਕੇ ਕੰਮ ਚਲਾਉਣਾ ਕਿ ਨਹੀਂ ਚਲਾਉਣਾ? ਚਲਵਾ ਦਈਏ। ਬੋਲ ਭੈਰੋ ਜੱਗੀ ਦੇ ਦਰਬਾਰ। ਮਾਤਾ ਮੈਨੂੰ ਤੁਸੀਂ ਪਾਉਣ ਦਾ ਘਰ ਦੇ ਵਿੱਚ ਅਸਰ ਕਿਹਦੇ ਤੇ ਹੁੰਦਾ ਸੀ? ਤੇਰੇ ਤੇ ਪਾਉਣ ਲੱਗ ਜਾਂਦੀ ਸੀ। ਕੀ ਬੋਲਦਾ ਸੀ? ਮਾਤਾ ਬੋਲਦੀ ਕਿ ਪੀਰ ਬੋਲਦਾ ਸੀ? ਮਾਤਾ। ਉਹ ਜਾਣੀ ਹੱਕ ਕਹੇ ਜੱਗੀ।
ਉਹ ਮੇਰਾ ਪੀਰ।
ਜਾਣੀ ਮਾਤਾ ਵੀ ਗੱਲ ਸੁਣਦੀ ਨਹੀਂ ਸੁਣਦੀ ਨਾ। ਇਹ ਬੀਬੀ ਘਰ ਦੇ ਵਿੱਚ ਘੋਰੀ ਮਸਾਣੀ ਤੇ ਪ੍ਰੇਤ ਦਾ ਪਹਿਰਾ ਲਾਤਾ। ਇਹਦਾ ਦਾ ਪਾ ਕਰਵਾ ਲਾ, ਇਲਾਜ ਕਰਵਾ ਲਾ, ਇਹ ਨਹੀਂ ਜਿਹੜਾ ਮੇਰੇ ਤੋਂ ਕਰਾ ਲਾ, ਜਿੱਥੇ ਤੇਰਾ ਜੀ ਕਰਦਾ ਉੱਥੇ ਜਾ ਕੇ ਇਲਾਜ ਕਰਵਾ ਲਾ। ਮਾਲਕ ਭਲੀ ਕਰ ਦੂਗਾ, ਰਹਿਮਤ ਕਰ ਦੂਗਾ। ਤੂੰ ਪਿੱਛੇ ਜਾਣਾ ਚਾਹੁੰਦੀ ਫੇਰ ਹਾਂ ਤਾਂ ਤੈਨੂੰ ਭਲਾ। ਬੋਲ ਸੱਚੇ ਦਰਬਾਰ ਕੀ। ਮੁੰਡੇ ਤੇਰੇ ਦੇ ਨਲਾਂ ਦੇ ਵਿੱਚ ਦਰਦ ਹੋਣ ਲੱਗ ਪੈਂਦੀ ਆ, ਘਬਰਾਹਟ ਪੈਂਦਾ, ਖਿੱਚ ਚੜ੍ਹਦੀ ਆ, ਗੁੱਸਾ ਚੜ੍ਹਦੇ, ਦੰਦੀਆਂ ਪੀਹਦਾ, ਪੀਂਦਾ ਜਾਂ ਨਹੀਂ ਪੀਂਦਾ? ਇਹਦੇ ਤੇ ਚੀਜ਼ਾਂ ਜਿਹੜੀਆਂ ਤਾਂ ਲੱਗੀਆਂ ਲੱਗੀਆਂ, ਇਹਦੇ ਮਗਰ ਦੋ ਜਿਉਂਦੀਆਂ ਭੂਤਾਂ ਵੀ ਹੈਗੀਆਂ, ਲਾਹ ਦਈਏ ਕਿ ਰੱਖਣੀਆਂ ਹੋਈ? ਹਾਂ, ਹੈਗੀਆਂ ਨਾ ਜਿਉਂਦੀਆਂ ਭੂਤਾਂ, ਲਾ ਰੱਖਣੀਆਂ ਕਿ ਲਾਹ ਦਾਂ?
ਨਹੀਂ ਨਹੀਂ, ਬਾਹਰ ਹੀ ਆ।
ਹੱਟ ਓਏ ਜੱਗੀ ਬਾਬਾ।
ਉਹ ਜਿਹੜਾ ਕਿਸੇ ਦਾ ਤੇ ਕਿਸੇ ਕਿਸੇ
ਸਵੇਰੇ ਆ ਜਾਓ ਪੁੱਤ, ਤੁਹਾਨੂੰ ਕੋਈ ਗੱਲਬਾਤ ਦੱਸ ਦਾਂਗੇ, ਮਾਲਕ ਦਾ ਭਲਾ ਕਰ ਦਾਂਗੇ। 9 ਤੇ 100 ਰੁਪਏ ਪ੍ਰਣਾਮ ਕਰਕੇ ਬਹਿ ਜਾਓ।